ਸਭ ਜਿਹੜਾ ਸਵੇਰੇ ਇੱਕ ਤੁਹਾਡੇ ਕੋਲ ਕੇਸ ਆਇਆ ਹੈ ਜਿਹੜੀ ਕਿ ਡੈਥ ਹੋ ਚੁੱਕੀ ਹੈ ਐਕਚੁਅਲੀ ਪੂਰਾ ਕੀ ਮਾਮਲਾ ਹੈ ਇਹ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਸਿੰਘ 53 ਸਾਲ ਪੇਸ਼ੰਦ ਦੀ ਉਮਰ ਹੈ ਸਾਡੇ ਕੋਲ ਜੀ ਇਹ ਪੇਸ਼ੈਂਟ ਆਇਆ 10:30 ਵਜੇ ਦੇ ਆਸ-ਪਾਸ ਪੇਸ਼ੈਂਟ ਨੂੰ ਕਾਰਡੀਆਕ ਅਰੇਸਟ ਹੋਇਆ ਜੀ ਘਰ ਬੇਹੋਸ਼ ਹੋ ਕੇ ਡਿੱਗ ਪਿਆ ਚੇਅਰ ਤੋਂ ਪੇਸ਼ੈਂਟ ਨੂੰ ਇਹ ਸਾਇਰ ਤੇ ਕਿਸੇ ਹਸਪਤਾਲ ਲੈ ਗਏ ਸੀ ਕਿਸੇ ਹੋਰ ਹਸਪਤਾਲ ਲੈ ਗਏ ਸੀ ਉੱਥੇ ਉਹਨਾਂ ਨੇ ਡਿਕਲੇਰ ਡੈੱਡ ਕਰਤਾ ਸੀ ਪੇਸ਼ੈਂਟ ਸਾਡੇ ਕੋਲ ਸੇ ਬੰਦਨ ਸੱਕੜਾਉਣ ਲਈ ਸਾਡੇ ਕੋਲ ਲਿਆਏ ਜੀ ਅਸੀਂ ਅਸੀਂ ਇਸੇ ਜੀ ਕੀਤੀ ਕੋਸ਼ਿਸ਼ ਕੀਤੀ ਪਰ ਪੇਸ਼ੈਂਟ ਲੱਗਦਾ ਬਹੁਤ ਡੀਡ ਸੀ ਤੇ ਆਹੀ ਮਸਲਾ ਹੈ ਜੀ ਬਸ ਮੇਂ ਤੇ ਇਹਦੇ ਦੌਰਾਨ ਮਤਲਬ ਕਿ ਪੁਲਿਸ ਵਗੈਰਾ ਇੱਥੇ ਮਤਲਬ ਕਿ ਆਈ ਪੁਲਿਸ ਅੱ체 ਮੌਲਾਜਮ ਆਏ ਸੀ ਜੀ ਅਸੀਂ ਜੋ ਸੱਚਾ ਇਹਨਾਂ ਨੂੰ ਦੱਸ ਤੀ ਉਹਨਾਂ ਨੇ ਸਾਨੂੰ ਸਵਾਲ ਕੀਤਾ ਕਿ ਪੇਸ਼ੈਂਟ ਕਿੱਦਾਂ ਐਕਸਪਾਇਰ ਹੋਇਆ ਅਜੇ ਡਾਕਟਰ ਸਾਨੂੰ ਮਹਿਸੂਸ ਹੋਇਆ ਕਿ ਪੇਸ਼ੈਂਟ ਨੂੰ ਕਾਕੇ ਅਰੈਸਟ ਹੋਇਆ ਹੁਣ ਉਹ ਕਿਉਂ ਹੋਇਆ ਕਿੱਦਾਂ ਹੋਇਆ ਕੋਈ ਪੇਸ਼ੈਂਟ ਨੂੰ ਪਹਿਲੇ ਸਮੱਸਿਆ ਸੀ ਕਿਸੇ ਤਰ੍ਹਾਂ ਦੀ ਹਾਰਟ ਦੀ ਜਾਂ ਕੋਈ ਸਟ੍ਰੈਸ ਸੀ ਦਿਮਾਗ ਤੇ ਜਾਂ ਕੁਝ ਹੋਰ ਸੀ ਉਹ ਸਾਨੂੰ ਨਹੀਂ ਪਤਾ ਸਭ ਨੂੰ ਜੋ ਹਿਸਟਰੀ ਦਿੱਤੀ ਹੈ ਉਹਨਾਂ ਦੇ ਜਿਹੜੇ ਨਾਲ ਮੁੰਡੇ ਆਏ ਸੀ ਕਿਸੇ ਵੇਲੇ ਕੋਈ ਝਗੜਾ ਹੋਇਆ ਉਹ ਝਗੜਾ ਕਹਿੰਦੇ ਹੱਲ ਹੋ ਗਿਆ ਸੀ ਸਾਡਾ ਉਸ ਤੋਂ ਬਾਅਦ ਕਿਨ ਦੁਕਾਨ ਤੇ ਬੈਠੇ ਹੋਏ ਸੀ ਆਪਣੀ ਤੇਚਾਨਕ ਬੀ ਉਸੋ ਘਟਕ ਪਈ ਉੱਥੇ ਦੁਕਾਨ ਦੀ ਬਸ ਆ ਸਾਰੀ ਕਹਾਣੀ ਜੀ ਠੀਕ ਹੈ ਜੀ ਧੰਨਵਾਦ ਜੀ ਅਨੇਕ ਸੂਬਾ ਇਨਫੋਰਮੇਸ਼ਨ ਆਈ ਸੀ ਜੀ ਦੁਕਾਨ ਹੀ ਦੋ ਇੱਕ ਸੈਂਟਰੀ ਵੀ ਸੀ ਇੱਕ ਨਾਲ ਉਹਦੇ ਮਸਹੇਰਪਾੜ ਦੀ ਦੁਕਾਨ ਸੀ ਦੋਨਾਂ ਦਾ ਉਹ ਕੂੜੇ ਨੂੰ ਲੈ ਕੇ ਥੋੜਾ ਜਿਹਾ ਕੋਈ ਝਗੜਾ ਹੋਇਆ ਜੀ ਉਹਦੇ ਵਿੱਚ ਉਮੋਲੀ ਝਗੜੇ ਤੋਂ ਬਾਅਦ ਗੁਰਮੀਤ ਸਿੰਘ son of ਸੇਵਾ ਸਿੰਘ ਨੂੰ ਠੱਕਾ ਮਾਰਿਆ ਜਿਹਦੀ ਡਿੱਗਣ ਕਾਰਨ ਬਾਅਦ ਵਿੱਚ ਉਸਦੀ ਮੌਤ ਹੋ ਗਈ ਉਸ ਸੰਬੰਧੇ ਅੱਜ ਐਫ ਆਈ ਆਰ ਨੰਬਰ 167 ਅੰਡਰ ਸੈਕਸ਼ਨ 105 35 ਬੀ ਐਨ ਐਸ ਤਹਿਤ ਦਰਜ ਕਰ ਲਿਤਾ ਗਿਆ ਦੋਸ਼ੀਆਂ ਦੀ ਭਾਲ ਜਾਰੀ ਹੈ ਐਸਾ ਕੋਈ ਨਾ ਜੀ ਸੀ ਸੀ ਕੋ ਸਾਇਮਨ ਚੜ੍ਹਾ ਹੋ ਗਿਆ ਅਜੇ ਤੱਕ ਕੋਈ ਰੰਜਿਸ਼ ਨਹੀਂ ਕੋਈ ਮੂਮਲੀ ਤਕਰਾਰ ਹੋਇਆ ਕੂੜਾ ਸਟੱਨ ਨੂੰ ਲੈ ਕੇ ਕੋਈ ਪੁਰਾਣੀ ਰੰਜਿਸ਼ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ ਤਫ਼ਤੀਸ਼ ਵਿੱਚ ਸਰ ਗਵੰਡੀ ਸਰ ਗਵੰਡੀ ਦੋਆਂ ਦੀ ਨਾਲ-ਨਾਲ ਦੁਕਾਨ ਹੈ ਇੱਕ ਸਪੇਅਰ ਪਾਰ ਦੀ ਇੱਕ ਨਾਲ ਦੂਸਰੀ ਸੈਂਟਰੀ ਜੀ